ਹਾਂ ਮਿੰਟੂ ਜੀ, ਇੱਕ ਨਾ ਪਹਿਲਾਂ ਕਰੋਨਾ ਵੇਲੇ ਜੇ ਗੱਲ ਜੀ ਬਣ ਗਈ ਸੀ, ਉਦੋਂ ਪਹਿਲਾਂ ਵੀ ਕਿ ਭਾਈ ਬੱਚੇ ਨਹੀਂ ਫੇਲ ਕਰਨੇ, ਅਤੇ ਬੱਚੇ ਇੰਨੇ ਪਾਸ ਹੋ ਗਏ ਆ ਵੀ ਉਹ ਜਮਾਂ ਬਾਈਪਾਸ ਹੀ ਹੋਇਆ ਕੰਮ। ਹੁਣ ਕਹਿੰਦੇ ਆ ਕਿ ਥੋੜ੍ਹਾ ਜਿਹਾ ਫੇਰ ਰੂਲ ਚੇਂਜ ਕਰ ਰਹੇ ਆ, ਪੰਜਵੀਂ ਅੱਠਵੀਂ ਵਾਲੇ ਬੱਚੇ ਜੇ ਕੋਈ ਫੇਲ ਹੁੰਦਾ।
ਨਹੀਂ, ਆਪਣੇ ਪੰਜਾਬ ਦੇ ਵਿੱਚ ਉਦੋਂ ਕਰੋਨਾ 'ਚ ਹੀ ਕੀਤਾ ਇਹਨਾਂ ਨੇ,
ਹੂੰ ਹੂੰ ਉਹ ਤਾਂ ਫਿਰ ਦਸਵੀਂ ਤੱਕ ਵੀ ਸਾਰੇ ਹੀ ਪਾਸ ਹੁੰਦੇ ਰਹੇ, ਉਹ ਤਾਂ ਸਾਰਾ ਉਹ ਤਾਂ ਸੌ ਪਰਸੈਂਟ ਰਿਜ਼ਲਟ ਆਉਂਦਾ ਸੀ।
ਕੈਪਟਨ ਨੇ ਗੇਟ ਹੀ ਖੋਲ੍ਹਤਾ ਸਰ।
ਮਿੰਟੂ ਜੀ, ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਿਆ ਕਿਸੇ ਚੀਜ਼ ਦਾ ਕਨਫਰਮ ਹੈ ਵੀ ਇਹਦਾ ਰਿਜ਼ਲਟ ਸੌ ਪਰਸੈਂਟ ਹੀ ਆਊ। ਉਹ ਸਿੱਖਿਆ ਵਿਭਾਗ 'ਚ ਹੋਇਆ ਸੀ ਵੀ ਸੌ ਪਰਸੈਂਟ ਦੇ ਸੌ ਪਰਸੈਂਟ ਬੱਚੇ ਪਾਸ ਹੋਣਗੇ। ਪਰ ਚਲੋ ਇਹ ਬੜੀ ਸੋਹਣੀ ਗੱਲ ਹੈ, ਸਾਰੇ ਅਧਿਆਪਕ ਮੈਨੂੰ ਲੱਗਦਾ ਇਸ ਚੀਜ਼ ਨੂੰ ਨਾ ਵਧੀਆ ਹੀ ਮੰਨਣਗੇ। ਬੜੇ ਦੁਖੀ ਸੀਗੇ ਵੀ ਯਾਰ ਜਿਹੜੇ ਬੱਚੇ ਜਮਾਂ ਹੀ ਨਹੀਂ ਪਾਸ ਹੋਣ ਵਾਲੇ ਉਹਨਾਂ ਨੂੰ ਹੀ ਪਾਸ ਕਰਨਾ ਪੈਂਦਾ ਸੀ। ਕਹਿੰਦੇ ਆ ਕਿ ਥੋੜ੍ਹਾ ਜਿਹਾ ਰੂਲ ਬਦਲ ਰਹੇ ਆ।
ਨਹੀਂ, ਦੇਖੋ, ਪੰਜਾਬ 'ਚ ਪੰਜਵੀਂ ਤੇ ਅੱਠਵੀਂ ਦਾ ਐਗਜ਼ਾਮ ਤੇ ਹੁਣ ਹੁੰਦਾ ਨਾ ਮੈਨੂੰ ਲੱਗਦਾ।
ਜੀ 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 ਬਿਲਕੁਲ।
ਇਹਨਾਂ ਨੇ ਸ਼ਾਇਦ ਉਹ no detention policy ਛੱਡਤੀ ਸੀ ਪੰਜਾਬ ਨੇ, ਸੋਲਾਂ ਸੂਬਿਆਂ ਨੇ ਪਹਿਲਾਂ ਹੀ ਛੱਡੀ ਹੋਈ ਆ no detention policy, ਆਹੀ ਨਾਮ ਹੈ ਸ਼ਾਇਦ ਇਹਦਾ।
ਹੂੰ। ਜੀ ਜੀ ਬਿਲਕੁਲ।
ਹੁਣ ਕੇਂਦਰ ਨੇ ਕੀ ਕੀਤਾ? ਕੇਂਦਰ ਨੇ ਆਖਿਆ ਕਿ ਦੇਖੋ ਯਾਰ, ਜਿਹੜੇ ਸਾਡੇ ਜਵਾਹਰ ਨਵੋਦਿਆ ਵਿਦਿਆਲਿਆ ਆ, ਸੈਨਿਕ ਸਕੂਲ ਆ ਜਾਂ ਕੇਂਦਰੀ ਵਿਦਿਆਲਿਆ ਆ, ਉਹਨਾਂ ਤੇ ਉਹਨਾਂ ਨੇ ਇੱਕ ਸਾਰ ਹੀ ਹੁਕਮ ਲਾਗੂ ਕਰ ਦਿੱਤਾ ਕਿ ਵੇਖੋ, ਪੰਜਵੀਂ ਤੇ ਅੱਠਵੀਂ ਦਾ ਬੱਚਾ ਜਿਹੜਾ ਉਹਦੀ ਰੀਪੇਅਰ ਨਹੀਂ ਆਏਗੀ, ਅਸੀਂ ਉਹਨੂੰ ਦੋ ਮਹੀਨਿਆਂ ਦੇ ਅੰਦਰ ਅੰਦਰ ਇੱਕ ਹੋਰ ਮੌਕਾ ਦੇਵਾਂਗੇ।
ਹੂੰ। ਜੀ। ਹੂੰ। ਹੂੰ। ਜੀ।
ਦੋ ਮਹੀਨਿਆਂ ਦੇ ਵਿੱਚ ਜੇ ਤੇ ਉਹ ਕੱਢ ਲਊਗਾ, ਉਹਨੂੰ ਅਗਲੀ ਕਲਾਸ 'ਚ ਭੇਜ ਦਿਆਂਗੇ, ਅਦਰਵਾਈਜ਼ ਉਹ ਉਸੇ ਕਲਾਸ 'ਚ ਹੀ ਬੈਠੂਗਾ।
ਹੂੰ। ਹੂੰ। ਜੀ।
ਠੀਕ ਹੈ ਜੀ, ਇਹ ਸਾਡਾ ਉਹ ਕਹਿੰਦੇ ਵੀ ਨੋਟੀਫਿਕੇਸ਼ਨ ਆ, ਪੱਕਾ ਹੀ ਆ ਸਾਡਾ, ਕਿਉਂਕਿ ਇਹਨਾਂ ਨੇ ਕੀਤਾ ਸੀ ਨਾ ਸੋਲਾਂ ਸੋਲਾਂ ਚ ਆ ਕੇ ਬਿਲਕੁਲ ਹੀ ਕੰਮ ਚੱਕ ਦਿੱਤਾ।
ਹੂੰ ਹੂੰ।
ਨਹੀਂ ਤੇ ਪੰਜਵੀਂ ਦਾ ਤੇ ਅੱਠਵੀਂ ਦਾ ਬੋਰਡ ਦਾ ਪੇਪਰ ਹੁੰਦਾ ਸੀ ਮੇਰੇ ਖਿਆਲ ਦੇ ਨਾਲ, ਪਹਿਲਾਂ ਬੋਰਡ ਦੇ ਪੇਪਰ ਹੁੰਦੇ ਸੀਗੇ ਜੇ ਮੈਂ ਨਹੀਂ ਭੁੱਲਦਾ।
ਜੀ ਜੀ। ਜੀ। ਹੂੰ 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 ਬਿਲਕੁਲ।
ਸਾਡੇ ਵੇਲੇ ਤੇ ਨਹੀਂ ਸੀ, ਸਾਡੇ ਵੇਲੇ ਦਸਵੀਂ ਦਾ ਬੋਰਡ ਦਾ ਪੇਪਰ ਹੁੰਦਾ ਸੀਗਾ ਸਿੱਧਾ ਆ ਕੇ, ਪਰ ਬਾਅਦ ਦੇ ਵਿੱਚ ਬੋਰਡ ਦੇ ਪੇਪਰ ਹੋਣ ਲੱਗ ਗਏ ਸੀ ਸ਼ਾਇਦ ਅੱਠਵੀਂ ਦੇ ਤੇ।
ਜੀ। ਹੁਣ ਵੀ ਸ਼ਾਇਦ ਪੰਜਵੀਂ ਅੱਠਵੀਂ ਬੋਰਡ ਦੀ ਹੈ ਜੀ, ਦਸਵੀਂ ਪਲੱਸ ਟੂ 'ਤੇ ਹੈ ਹੀ।
ਹਾਂਜੀ, ਪੰਜਵੀਂ ਅੱਠਵੀਂ 'ਚ, ਹਾਂਜੀ ਹਾਂਜੀ, ਸਾਡੇ ਵੇਲੇ ਸਿੱਧਾ ਦਸਵੀਂ ਜਾ ਕੇ ਬੋਰਡ ਦੀ ਹੁੰਦੀ ਸੀਗੀ, ਬਾਕੀ ਇਕੱਤੀ ਮਾਰਚ ਵਾਲਾ ਹਿਸਾਬ ਕਿਤਾਬ ਹੁੰਦਾ ਸੀਗਾ ਸਿੱਧਾ।
ਜੀ। ਹਾਂ ਹਾਂ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ, ਹਾਂਜੀ, ਤੇ ਇਹਨਾਂ ਨੇ ਆ ਕੇ ਉਹ ਫਿਰ ਪੰਜਵੀਂ ਅੱਠਵੀਂ ਵਾਲਾ ਕੰਮ ਜਿਹੜਾ ਉਹ ਉਲਟੀ ਕਰ ਦਿੱਤਾ ਬਿਲਕੁਲ।
ਇਕੱਤੀ ਮਾਰਚ ਨੇ ਇੱਕ ਦੋ ਤਿੰਨ ਫਸਟ ਸੈਕਿੰਡ ਥਰਡ ਤੇ ਬਾਕੀ ਸਾਰੇ ਪਾਸ। ਜੀ ਜੀ।
ਤੇ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਮਤਲਬ ਕਿ ਉਹ ਬੱਚਾ ਜਿਹੜਾ ਸਕੂਲੋਂ ਤਾਂ ਨਹੀਂ ਕੱਢਾਂਗੇ, ਮੰਨ ਲਓ ਜੇ ਉਹ ਉਸ ਅਟੈਂਪਟ ਦੇ ਵਿੱਚ ਸਕਸੀਡ ਨਹੀਂ ਹੁੰਦਾ, ਅਸੀਂ ਉਹਨੂੰ ਸਕੂਲੋਂ ਤੇ ਨਹੀਂ ਕੱਢਣਾ, ਪਰ ਦੂਜੀ ਕਲਾਸ 'ਚ ਨਹੀਂ ਭੇਜਾਂਗੇ, ਮੌਕਾ ਲੈ ਲਵੇ।
ਜੀ ਜੀ। ਹੂੰ। ਹੂੰ। ਜੀ। ਚਲੋ ਥੋੜ੍ਹਾ ਜਿਹਾ ਡਰ ਬਣੂ ਕਹੋ ਇੱਕ ਤਰ੍ਹਾਂ ਨਾਲ, ਅਤੇ ਥੋੜ੍ਹਾ ਜਿਹਾ ਅਵੇਅਰਨੈਸ ਵਧੂਗੀ ਇਸ ਚੀਜ਼ ਨਾਲ, ਹੈ ਨਾ, ਬੱਚਿਆਂ ਨੂੰ ਵੀ ਫਿਕਰ ਹੋਊਗਾ, ਪੇਰੈਂਟਸ ਵੀ।
ਠੀਕ ਹੈ ਜੀ, ਅਧਿਆਪਕ ਦੇ ਲਿਹਾਜ਼ ਨਾਲ ਹਾਂ ਬਿਲਕੁਲ ਅਧਿਆਪਕ ਦੀ ਵੀ ਜ਼ਿੰਮੇਵਾਰੀ ਵਧੇਗੀ, ਬੱਚਿਆਂ 'ਚ ਵੀ ਮੁਕਾਬਲੇ ਦੀ ਭਾਵਨਾ ਬਣੀ ਰਹਿੰਦੀ ਆ, ਬੱਚਾ ਵੀ ਯਤਨ ਕਰਦਾ ਰਹਿੰਦਾ, ਇੱਕ ਬੜਾ ਵੱਡਾ ਕਹਿ ਲਓ ਕਿ ਡਰ ਹੁੰਦਾ ਪੰਜਵੀਂ ਅੱਠਵੀਂ ਦਾ, ਤੇ ਜੇ ਉਹ ਨਾ ਹੋਵੇ ਤੇ ਬਿਲਕੁਲ ਕਈ ਵਾਰ ਬੱਚਾ ਵੇਸਲਾ ਵੀ ਹੋ ਜਾਂਦਾ।
ਜੀ। ਹੂੰ ਹੂੰ। ਜੀ ਜੀ ਬਿਲਕੁਲ। ਹੂੰ।
ਸੋ ਭਾਰਤ ਦੇ ਵਿੱਚ ਸੋਲਾਂ ਸੂਬੇ ਆ ਸ਼ਾਇਦ ਪੰਜਾਬ ਸਮੇਤ, ਜਿਨ੍ਹਾਂ ਨੇ ਇਹ no detention policy ਜਿਹੜੀ ਉਹ ਪਹਿਲਾਂ ਹੀ ਛੱਡੀ ਹੋਈ ਆ, ਤੇ ਜਿਹੜੇ ਬਾਕੀ ਰਹਿੰਦੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਛੱਡ ਦੇਣਾ ਚਾਹੀਦਾ ਜੀ, ਛੱਡ ਦੇਣਾ ਚਾਹੀਦਾ।
ਹੂੰ। ਜੀ ਜੀ। ਹੂੰ। ਬਿਲਕੁਲ।
ਇਹਦੇ ਵਿੱਚ ਤੇ ਹੈ ਹੀ ਕੁਛ ਨਹੀਂ ਆ ਸਕੂਲੀ ਸਿੱਖਿਆ, ਕਿਉਂਕਿ ਸਟੇਟਾਂ ਦਾ ਵਿਸ਼ਾ ਆਪਣਾ, ਸਟੇਟਾਂ ਦਾ ਆਪਦਾ ਵਿਸ਼ਾ ਹੈ ਨਾ, ਉਹਨਾਂ ਨੇ ਪਾਲਿਸੀਆਂ ਲਾਗੂ ਕਰਨੀਆਂ ਹੁੰਦੀਆਂ, ਤਾਂ ਉਹ ਆਪਣੇ ਪੱਧਰ ਤੇ ਕਰ ਲੈਣ।
ਜੀ ਜੀ। ਹੂੰ ਹੂੰ ਬਿਲਕੁਲ। ਹੂੰ।
ਮੇਰੇ ਖਿਆਲ ਦੇ ਨਾਲ ਇਹ ਚੀਜ਼ ਠੀਕ ਨਹੀਂ ਗਈ।
ਜੀ।
ਇੰਡੀਅਨ ਸਕੂਲੀ ਸਿੱਖਿਆ ਦੇ ਢਾਂਚੇ ਦੇ ਨਾਲ ਜੇ ਜੋੜ ਕੇ ਆਪਾਂ ਦੇਖੀਏ ਤਾਂ ਇਸ ਚੀਜ਼ ਨੇ ਕੋਈ ਜ਼ਿਆਦਾ ਫਾਇਦਾ ਨਹੀਂ ਦਿੱਤਾ।
ਦੇਖੀਏ ਤਾਂ ਬਿਲਕੁਲ। ਜੀ ਜੀ ਜੀ। ਹੂੰ।
ਠੀਕ ਹੈ, ਤੁਸੀਂ ਕੋਈ ਅੰਕੜਿਆਂ 'ਚ ਇੱਧਰ ਉੱਧਰ ਕਰ ਲਿਆ ਹੋਵੇਗਾ ਤਕਨੀਕੀ ਤੌਰ ਤੇ ਕਿ ਲਿਟਰੇਸੀ ਰੇਸ਼ੋ ਵੱਧ ਗਈ ਹੋਏਗੀ ਹਾਈ ਸਕੂਲ ਤੱਕ ਜਾਂ ਅੱਠਵੀਂ ਤੱਕ, ਜਾਂ ਦਾਖਲੇ ਜ਼ਿਆਦਾ ਵਿਖਾ ਦਿੱਤੇ ਹੋਣਗੇ, ਅੰਕੜਿਆਂ ਦੇ ਲਿਹਾਜ਼ ਨਾਲ ਜੋ ਮਰਜ਼ੀ ਕਹਿ ਲਓ, ਪਰ ਮਿਆਰੀ ਸਿੱਖਿਆ, ਗੁਣਵੱਤਾ ਜਿਹੜੀ ਹੁੰਦੀ ਹੈ ਸਿੱਖਿਆ ਦੀ, ਜੋ ਉਸ ਲਿਹਾਜ਼ ਨਾਲ ਦੇਖੀਏ ਹਾਲੇ ਵੀ ਬਹੁਤ ਕੰਮ ਕਰਨ ਦੀ ਜ਼ਰੂਰਤ ਹੈ।
ਬਸ ਅੰਕੜਿਆਂ 'ਚ ਬੜਾ ਕੁਛ ਹੋ ਜਾਂਦਾ, ਬਿਲਕੁਲ ਜੀ। ਹੂੰ। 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 ਬਹੁਤ ਕੰਮ ਕਰਨ ਦੀ ਲੋੜ ਹੈ, ਬਿਲਕੁਲ ਜੀ।
ਸਕੂਲੀ ਸਿੱਖਿਆ ਦੇ ਢਾਂਚੇ 'ਚ ਤੇ ਬਹੁਤ ਸੁਧਾਰ ਦੀ ਜ਼ਰੂਰਤ ਹੈ।
ਇਕੱਲਾ ਬਿਲਡਿੰਗਸ ਦੇ ਨਾਲ ਸਮਾਰਟ ਸਕੂਲ ਨਹੀਂ ਬਣਦੇ, ਹੈ ਨਾ।
ਨਹੀਂ ਜੀ, ਨਹੀਂ ਨਹੀਂ।
ਬੜੀ ਚੀਜ਼, ਬੜੇ ਤਰ੍ਹਾਂ ਦੀ ਸਮਾਰਟਨੈਸ ਚਾਹੀਦੀ ਹੈ ਇੱਕ ਬੱਚੇ ਨੂੰ ਸਮਾਰਟ ਬਣਾਉਣ ਵਾਸਤੇ।
ਜੀ ਜੀ ਜੀ, ਬਿਲਕੁਲ ਬਿਲਕੁਲ ਜੀ।
ਬਿਲਕੁਲ ਮਿੰਟੂ ਜੀ, ਕਾਫੀ ਸਾਰੇ ਦੋਸਤ ਦੱਸ ਰਹੇ ਨੇ ਕਿ ਸਾਡੇ ਵੇਲੇ ਵੀ ਭਾਈ ਪੰਜਵੀਂ ਅੱਠਵੀਂ ਬੋਰਡ ਦੀ ਸੀ, ਚੁਰਾਸੀ ਤੋਂ ਇੱਕ ਮਿੱਤਰ ਕਹਿ ਰਹੇ ਨੇ, ਹਰਵਿੰਦਰ ਕੌਰ ਜੀ ਕਹਿ ਰਹੇ ਨੇ ਕਿ ਚੁਰਾਸੀ ਤੋਂ ਅੱਠਵੀਂ ਕਲਾਸ ਜਿਹੜੀ ਬੋਰਡ ਦੀ ਸੀ।
ਨਹੀਂ ਜੀ, ਸਾਡੇ ਅਸੀਂ ਨਹੀਂ ਦਿੱਤਾ, ਮੈਨੂੰ ਲੱਗਦਾ ਅੱਠਵੀਂ ਦਾ ਨਹੀਂ, ਮੈਂ ਤੇ ਦਸਵੀਂ ਦਾ ਪਰਚਾ ਦਿੱਤਾ ਜੀ।
ਹਾਂਜੀ। ਇਹ ਵਿੱਚ ਇੱਕ ਦੋ ਵਾਰੀ ਚੇਂਜ ਵੀ ਹੋਇਆ ਜੀ, ਟੁੱਟਦਾ ਰਿਹਾ ਪੰਜਵੀਂ ਅੱਠਵੀਂ ਦਾ ਬੋਰਡ ਅਤੇ ਫਿਰ ਬਣਦਾ ਰਿਹਾ।
ਹਾਂ ਜੀ, ਵਿੱਚ ਹੋਇਆ ਫਿਰ ਸਾਡੇ ਵਾਰੀ ਹੋ ਸਕਦਾ ਹੋ ਗਿਆ ਹੋਵੇ। ਮੈਂ ਤਾਂ ਦਸਵੀਂ ਦਾ ਮੈਨੂੰ ਯਾਦ ਆ, ਪਿੰਡ ਮਲੋਟ ਸੈਂਟਰ ਸੀਗਾ ਜੀ, ਪਿੰਡ ਮਲੋਟ ਸੈਂਟਰ ਸੀਗਾ, ਇੱਥੇ ਆ ਕੇ ਪੇਪਰ ਦਿੱਤੇ ਸੀ।
ਹੂੰ। ਜੀ। ਹੂੰ।
ਸ਼ਾਮ ਖੇੜੇ ਬੰਨੀਓਂ ਅਸੀਂ ਆਏ ਸੀ, ਸਰਕਾਰੀ ਹਾਈ ਸਕੂਲ ਸ਼ਾਮ ਖੇੜਾ ਸੀ, ਮੈਨੂੰ ਯਾਦ ਆ, ਜਿਹੜਾ ਪਿੰਡ ਮਲੋਟ ਬੀਡੀਪੀਓ ਦਫ਼ਤਰ ਦੇ ਸਾਹਮਣੇ ਆ ਨਾ ਸਕੂਲ, ਹਾਈ ਸਕੂਲ ਹੈ ਮੇਰੇ ਖਿਆਲ ਨਾਲ ਇਹ, ਇੱਥੇ ਦਿੱਤੇ ਸਨ ਜੀ ਅਸੀਂ।
ਹੂੰ। ਜੀ ਜੀ। ਹੂੰ ਹੂੰ। ਜੀ ਬਿਲਕੁਲ, ਕਿਆ ਬਾਤ ਹੈ, ਇਹ ਤਾਂ ਯਾਦਾਂ ਵੀ ਹੁੰਦੀਆਂ ਨੇ ਖੈਰ, ਹੈ ਨਾ।
ਹਾਂਜੀ ਹਾਂਜੀ, ਉਦੋਂ ਟਰੈਕਟਰਾਂ ਟਰੂਕਟਰਾਂ ਤੇ ਚੜ੍ਹ ਕੇ ਆਈਦਾ ਸੀ, ਟਰੈਕਟਰ ਟਰਾਲੀ ਆਉਂਦੀ ਹੁੰਦੀ ਸੀ, ਸਾਰੇ ਬੱਚੇ ਉਹਦੇ 'ਚ ਚੜ੍ਹੇ ਆਉਂਦੇ ਹੁੰਦੇ ਸੀ।
ਬਾਕੀ ਉਦੋਂ ਉਹਨਾਂ ਟਾਈਮ ਸਕੂਲੋਂ ਬਾਹਰ ਨਿਕਲਣਾ, ਹਾਂ। ਜੀ ਜੀ, ਬੜਾ ਖੁਸ਼ੀ ਦਾ ਸਬੱਬ ਹੁੰਦਾ ਸੀ। ਖੈਰ ਵੀ ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਸਾਡੇ ਇੱਥੇ ਪੜ੍ਹਾਈ ਕਹਿੰਦੇ ਸਕਿੱਲ ਪੈਦਾ ਨਹੀਂ ਕਰਦੀ ਹੈ, ਪੜ੍ਹ ਕੇ ਬੇਰੁਜ਼ਗਾਰ ਨਿਕਲਦੇ ਨੇ ਜ਼ਿਆਦਾਤਰ। ਪਰ ਹੁਣ ਖੈਰ ਜਿਹੜੀ ਹੈ ਉਹ ਸਕਿੱਲ ਐਜੂਕੇਸ਼ਨ ਵੀ ਦਿੱਤੀ ਜਾ ਰਹੀ ਹੈ ਸਰਕਾਰੀ ਸਕੂਲਾਂ ਦੇ ਵਿੱਚ ਵੀ। ਇਹ ਚੀਜ਼ ਸਰਕਾਰ ਨੇ ਕੀਤੀ ਤਾਂ ਹੈ ਸ਼ੁਰੂ, ਅਤੇ ਚੰਗੀ ਤਰ੍ਹਾਂ ਇੰਪਲੀਮੈਂਟ ਹੋ ਜੇ ਤਾਂ ਚੰਗੀ ਗੱਲ ਹੈ।